ਸਤਿਕਾਰਯੋਗ ਮਜ਼੍ਹਬੀ ਸਿੱਖ ਵਾਲਮੀਕੀ, ਪੂਰੀ ਦੁਨੀਆ ਦੇ ਵਿੱਚ ਵਸਦੇ ਹੋਏ ਭਾਈਚਾਰੇ ਦੇ ਸਾਥੀਓ, ਦੋਸਤੋ, ਮਿੱਤਰੋ, ਭੈਣ ਭਰਾਵੋ, ਬੱਚਿਓ, ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪ ਜੀ ਦੇ ਨਾਲ ਇੱਕ ਬਹੁਤ ਹੀ ਇੰਪੋਰਟੈਂਟ ਵਿਸ਼ੇ ਤੇ ਗੱਲ ਕਰਨ ਜਾ ਰਿਹਾ। ਉਹ ਗੱਲ ਇਹ ਹੈ ਕਿ ਵੇਖੋ, ਪਿਛਲੇ ਸਮੇਂ ਦੌਰਾਨ ਆਪ ਸਭ ਜੀ ਨੇ ਦੇਸ਼ਾਂ ਵਿਦੇਸ਼ਾਂ, ਪੰਜਾਬ ਦੇ ਵਿੱਚੋਂ ਬਹੁਤ ਸਾਰੀ ਕੋਸ਼ਿਸ਼ ਕੀਤੀ ਤੇ ਉਸ ਕੋਸ਼ਿਸ਼ ਦੇ ਸਦਕੇ ਅਸੀਂ ਸੁਪਰੀਮ ਕੋਰਟ ਦੇ ਵਿੱਚ ਆਪਣਾ 12.5% ਦਾ ਜਿਹੜਾ ਵਾਲਾ ਕੇਸ ਹੈ, ਉਹਨੂੰ ਤਕੜਿਆਂ ਹੋ ਕੇ ਡਿਫੈਂਡ ਕੀਤਾ। ਤੇ ਹੁਣ ਗੱਲ ਇਹ ਹੈ ਕਿ ਗੱਲ ਉਸ ਤੋਂ ਅੱਗੇ ਹੈ। ਕੋਰਟ ਨੇ ਫੈਸਲਾ ਰਾਖਵਾਂ ਰੱਖਿਆ ਹੋਇਆ ਹੈ, ਕੀ ਹੋਣਾ ਕੀ ਨਹੀਂ ਹੋਇਆ ਇਹ ਕੋਰਟ ਤੇ ਡਿਪੈਂਡ ਕਰਦਾ। ਪਰ ਇਸ ਵੇਲੇ ਪੰਜਾਬ ਦੇ ਵਿੱਚ ਜਿਹੜਾ ਵੋਟਾਂ ਦਾ ਦੌਰ ਹੈ, ਪੰਜਾਬ ਹੀ ਨਹੀਂ ਬਲਕਿ ਪੂਰੇ ਭਾਰਤ ਦੇ ਵਿੱਚ ਪਾਰਲੀਮੈਂਟ ਆਫ ਇੰਡੀਆ the election ਹੋਣ ਜਾ ਰਹੀ ਹੈ ਤੇ ਸਾਡੀ ਗਿਣਤੀ ਜਿਹੜੀ ਪੰਜਾਬ ਦੇ ਵਿੱਚ ਹੈ ਉਹ ਵੱਡੀ ਗਿਣਤੀ ਹੈ। ਜਿਹੜੀ ਜੇਕਰ ਮਜ਼੍ਹਬੀ ਸਿੱਖਾਂ ਦੀ ਗਿਣਤੀ ਦੀ ਗੱਲ ਕਰ ਲਈਏ ਤਾਂ ਤਕਰੀਬਨ ਉਹ 33 ਤੋਂ 34 ਲੱਖ ਹੈ। ਇਸੇ ਤਰ੍ਹਾਂ ਸਾਡੇ ਵਾਲਮੀਕ ਭਾਈਚਾਰੇ ਦੀ ਜੇ ਗੱਲ ਕਰ ਲਈਏ, 10 ਤੋਂ 11 ਲੱਖ ਇਸ ਵੇਲੇ ਅਪਰੋਕਸੀਮੇਟ ਹੈ। ਸੋ ਇਸ ਭਾਈਚਾਰੇ ਦੀ 1975 ਤੋਂ ਲੈ ਕੇ ਜਦੋਂ ਤੋਂ ਰਾਖਵਾਂਕਰਨ ਲਾਗੂ ਹੋਇਆ ਸੀਗਾ, ਉਸ ਰਾਖਵਾਂਕਰਨ ਲਾਗੂ ਹੋਣ ਤੋਂ ਤੁਰੰਤ 4 ਮਹੀਨੇ ਬਾਅਦ ਹੀ ਇੱਕ ਲੈਟਰ ਅਜਿਹੀ ਇਸ਼ੂ ਕਰ ਦਿੱਤੀ ਗਈ ਕਿ ਜਿਹਦੇ ਤਹਿਤ ਐਜੂਕੇਸ਼ਨਲ ਇੰਸਟੀਟਿਊਸ਼ਨਸ ਦੇ ਵਿੱਚੋਂ ਦਾਖਲਿਆਂ ਸਮੇਂ ਤੇ ਪਦੋਨੱਤੀਆਂ, ਪ੍ਰਮੋਸ਼ਨਾਂ ਦੇ ਸਮੇਂ ਇਹਨਾਂ ਦੀ ਜਿਹੜੀ 50% ਰਿਜ਼ਰਵੇਸ਼ਨ ਹੋਣੀ ਚਾਹੀਦੀ ਸੀਗੀ, ਉਸ ਨੂੰ ਖਤਮ ਕਰ ਦਿੱਤਾ ਗਿਆ ਤੇ ਇਹਨੂੰ ਸੀਮਿਤ ਕਰ ਦਿੱਤਾ ਗਿਆ ਸਿਰਫ ਡਾਇਰੈਕਟ ਰਿਕਰੂਟਮੈਂਟ ਵੇਲੇ। ਸੋ ਇਸ ਦਾ ਸਾਨੂੰ ਅੱਜ ਤੱਕ ਜਿਹੜਾ ਬੜਾ ਵੱਡਾ ਘਾਟਾ ਪੈ ਰਿਹਾ, ਜਿਹਦੇ ਕਰਕੇ ਅੱਜ ਤੱਕ ਸਾਡੀਆਂ ਜਿਹੜੀਆਂ ਪੋਸਟਾਂ ਜਿਹੜੀਆਂ ਖਾਲੀ ਜਾ ਰਹੀਆਂ, ਜਿਹਦਾ ਕਾਰਨ ਇਹ ਹੈ ਕਿ ਮੌਜੂਦਾ ਸਮੇਂ ਤੋਂ ਜੇਕਰ ਪਿਛਾਂਹ ਨੂੰ ਝਾਤੀ ਮਾਰੀਏ, 1975 ਤੱਕ ਜਿਹੜੇ ਸਕੂਲਾਂ ਕਾਲਜਾਂ ਦੇ ਵਿੱਚ, ਪ੍ਰੋਫੈਸ਼ਨਲ ਇੰਸਟੀਟਿਊਸ਼ਨਾਂ ਦੇ ਵਿੱਚ ਜੇਕਰ ਦਾਖਲੇ ਰੈਜ਼ਰਵੇਸ਼ਨ ਦੇ ਅਕੋਰਡਿੰਗਲੀ ਜਿਵੇਂ ਡਾਇਰੈਕਟ ਰਿਕਰੂਟਮੈਂਟ ਦੇ ਵਿੱਚ ਨੇ ਜੇ ਉਹ ਮਿਲੇ ਹੁੰਦੇ ਤੇ ਅੱਜ ਸਮਾਂ ਇਹ ਹੁੰਦਾ ਕਿ ਸਾਡੇ ਸਾਰੇ ਬੱਚੇ ਜਿਹੜੇ ਹੈ ਉਹ ਨੌਕਰੀਆਂ ਦੇ ਵਿੱਚ ਜਾਂਦੇ ਤੇ ਕੋਈ ਵੀ ਜਿਹੜੀ ਪੋਸਟ ਕਿਸੇ ਵੀ ਤਰ੍ਹਾਂ ਦੀ ਉਹ ਖਾਲੀ ਨਾ ਜਾਂਦੀ। ਸੋ ਇਹ ਜਿਹੜੀ ਸਾਡੇ ਸਮੇਂ ਦੀ ਲੋੜ ਹੈ, ਇਸ ਕਰਕੇ ਅਸੀਂ ਇਹ ਮਹਿਸੂਸ ਕਰਦੇ ਹਾਂ ਕਿ ਇਸ ਸਮੇਂ ਜਿਹੜੀਆਂ ਵੀ ਪੋਲੀਟੀਕਲ ਪਾਰਟੀਆਂ ਨੇ, ਸਾਡਾ ਮਕਸਦ ਇਹ ਨਹੀਂ ਹੈ ਕਿ ਕਿਹਨੂੰ ਵੋਟ ਪਾਉਣੀ ਹੈ ਤੇ ਕਿਹਨੂੰ ਨਹੀਂ ਪਾਉਣੀ ਹੈ। ਸਾਡਾ ਮਕਸਦ ਸਿਰਫ ਇੰਨਾ ਹੈ ਕਿ ਆਹ ਸਾਡਾ ਜਿਹੜਾ ਰਾਖਵਾਂਕਰਨ ਦਾ ਹੱਕ ਸਕੂਲਾਂ, ਕਾਲਜਾਂ, ਯੂਨੀਵਰਸਿਟੀਆਂ ਦੇ ਵਿੱਚ, ਪ੍ਰੋਫੈਸ਼ਨਲ ਕੋਰਸਾਂ ਦੇ ਵਿੱਚ, ਪ੍ਰਮੋਸ਼ਨਾਂ ਦੇ ਵਿੱਚ ਗਲਤ ਢੰਗ ਦੇ ਨਾਲ ਖੋਹਿਆ ਗਿਆ ਸੀਗਾ, ਉਸ ਨੂੰ ਲਾਗੂ ਕਰਵਾਉਣਾ।
ਦੂਸਰੀ ਬੇਨਤੀ ਇਹ ਕਿ ਜਦੋਂ ਸਾਡੇ ਬੱਚੇ ਪੜ੍ਹ ਲੈਂਦੇ ਨੇ ਜਾਂ ਪੜ੍ਹਨਾ ਚਾਹੁੰਦੇ ਨੇ, ਪੰਜਾਬ ਵਿੱਚ ਪੜ੍ਹਨਾ ਚਾਹੁੰਦੇ ਨੇ, ਫੋਰਨ ਦੇ ਵਿੱਚ ਪੜ੍ਹਨਾ ਚਾਹੁੰਦੇ, ਤੇ ਜੇਕਰ ਅਸੀਂ ਆਪਣੇ ਬੱਚਿਆਂ ਬਾਰੇ ਸੋਚੀਏ ਤਾਂ ਉਹ ਸੁਪਨਾ ਵੀ ਨਹੀਂ ਲੈ ਸਕਦੇ ਕਿ ਇੰਗਲੈਂਡ ਵਰਗੇ ਦੇਸ਼, ਕੈਨੇਡਾ ਵਰਗੇ ਦੇਸ਼, ਆਸਟ੍ਰੇਲੀਆ ਵਰਗੇ ਦੇਸ਼, ਯੂਕੇ ਦੇ ਵਰਗੇ ਦੇਸ਼ਾਂ ਦੇ ਵਿੱਚ ਜਾ ਕੇ ਪੜ੍ਹ ਸਕਣ ਦਾ। ਸੋ ਇਹ ਜਿਹੜੀ ਸਾਡੀ ਮੰਗ ਬਣਦੀ ਹੈ ਕਿ ਅਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ, ਉੱਠਣ ਤੋਂ ਲੈ ਕੇ ਸੌਣ ਤੱਕ ਤੇ ਈਵਨ ਸੌਂਦੇ ਸਮੇਂ ਵੀ ਅਸੀਂ ਹਰ ਚੀਜ਼ 'ਤੇ ਟੈਕਸ ਦਿੰਦੇ ਹਾਂ, ਤੇ ਜੇਕਰ ਟੈਕਸ ਦਿੰਦੇ ਹਾਂ ਤੇ ਫਿਰ ਗਵਰਨਮੈਂਟ ਦਾ, ਸਰਕਾਰ ਦਾ ਇਹ ਫਰਜ਼ ਬਣਦਾ ਕਿ ਉਹ ਵਰਗ ਜਿਹੜਾ ਸਭ ਤੋਂ ਪਿੱਛੇ ਹੈ, ਐਜੂਕੇਸ਼ਨਲ ਦੇ ਤੌਰ 'ਤੇ ਪਿੱਛੇ ਹੈ, ਉਹ ਇਕਨੋਮਿਕਲੀ ਪਿੱਛੇ ਹੈ, ਸੋਸ਼ਲੀ ਪਿੱਛੇ ਹੈ, ਉਹਨਾਂ ਨੂੰ ਸਪੈਸ਼ਲ ਜਿਹੜੇ ਮੌਕੇ ਦੇ ਕੇ ਤੇ ਉਹਨਾਂ ਨੂੰ ਅੱਗੇ ਲਿਆਉਣ ਵਾਸਤੇ ਜਿਹੜੀ ਐਜੂਕੇਸ਼ਨ ਹੈ, ਸ਼ੁਰੂ ਤੋਂ ਲੈ ਕੇ ਜਿੰਨਾ ਵੀ ਕੋਈ ਬੱਚਾ ਜਿਹੜਾ ਉਹ ਪੜ੍ਹ ਸਕਦਾ ਜਾਂ ਪੜ੍ਹਨਾ ਚਾਹੁੰਦਾ, ਉਹਦੇ ਨਾਲ ਉਹਨੂੰ ਸਟਾਈਫੰਡ ਮਿਲੇ, ਉਹਦੇ ਰਹਿਣ ਸਹਿਣ ਦਾ ਖਰਚਾ ਹੋਵੇ ਤੇ ਉਹ ਜਿਹੜੇ ਬੱਚੇ ਹੈ ਉਹ ਜਿੱਥੋਂ ਤੱਕ ਚਾਹਣ ਉਹ ਪੜ੍ਹ ਸਕਣ, ਤੇ ਇਹਦਾ ਸਾਰਾ ਜਿਹੜਾ ਖਰਚ ਉਹ ਗਵਰਨਮੈਂਟ ਆਫ ਪੰਜਾਬ ਉਠਾਵੇ। ਇਸ ਲਈ ਮੇਰੀ ਇੱਕ ਇਹ ਬੇਨਤੀ ਹੈ। ਦੂਸਰੀ ਜਿਹੜੀ ਇੱਕ ਬੇਨਤੀ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ, ਉਹ ਇਹ ਹੈ ਕਿ ਪੰਜਾਬ ਦੇ ਵਿੱਚ ਵੇਖੋ, ਸਾਡਾ ਮਜ਼੍ਹਬੀ ਸਿੱਖ ਭਾਈਚਾਰਾ ਪੇਂਡੂ ਹੈ, ਜਿਸ ਦੀ 33 ਤੋਂ 34 ਲੱਖ ਦੀ ਆਬਾਦੀ, ਜਿਹਦਾ ਪਹਿਲਾਂ ਜ਼ਿਕਰ ਕਰ ਚੁੱਕਿਆ। ਸਭ ਤੋਂ ਵੱਡੀ ਗਿਣਤੀ ਤਰਨਤਾਰਨ ਦੇ ਵਿੱਚ ਤਕਰੀਬਨ 30% ਆ, ਇਸ ਵੇਲੇ ਅੰਮ੍ਰਿਤਸਰ ਦੇ ਵਿੱਚ ਤਕਰੀਬਨ 24% ਆ, ਤੇ ਬਾਕੀ ਜ਼ਿਲ੍ਹਿਆਂ ਦੇ ਵਿੱਚ ਜਿਵੇਂ ਫਰੀਦਕੋਟ ਆ, ਉਹ 28% ਉੱਥੇ ਹੈ, ਮੁਕਤਸਰ ਦੇ ਵਿੱਚ ਜਿਹੜੀ ਵੱਡੀ ਗਿਣਤੀ ਹੈ ਤਕਰੀਬਨ 27%, ਵੀ ਇੰਨੀ ਗਿਣਤੀ ਮੋਗੇ ਦੇ ਵਿੱਚ ਵੀ ਤਕਰੀਬਨ 27% ਹੈ। ਇੰਨੀ ਵੱਡੀ ਗਿਣਤੀ ਹੋਣ ਦੇ ਬਾਵਜੂਦ ਵੀ ਸਾਡੇ ਭਾਈਚਾਰੇ ਦਾ ਜਿਹੜਾ ਨਾ ਤੇ ਸਮਾਜਿਕ ਪੱਧਰ 'ਤੇ, ਨਾ ਧਾਰਮਿਕ ਪੱਧਰ 'ਤੇ, ਤੇ ਨਾ ਕਹਿ ਲਓ ਕਿ ਐਜੂਕੇਸ਼ਨਲ ਪੱਧਰ 'ਤੇ ਬਹੁਤਾ ਵਿਕਾਸ ਹੋ ਪਾਇਆ। ਸੋ ਜਿੱਥੇ ਬਾਕੀ ਜਿਹੜੀਆਂ ਜਾਤੀਆਂ ਨੇ, ਬਾਕੀ ਚਾਹੇ ਭਾਈਚਾਰੇ ਵੇਖੋ, ਹੁਣ ਰਮਦਾਸੀਆ ਭਾਈਚਾਰਾ ਜੇ ਸਾਡੇ ਭਾਵੇਂ ਭਰਾ ਹੀ ਨੇ, ਪਰ ਇਹਨਾਂ ਨੂੰ ਜਿਹੜਾ ਹੈ ਸਰਕਾਰ ਵੱਲੋਂ ਵੀ ਮਦਦ ਕੀਤੀ ਗਈ ਹੈ। ਇਹਨਾਂ ਦੇ ਆਪਣੇ ਵੀ ਡੇਰੇ ਹਨ ਜਿੱਥੇ ਬੈਠ ਕੇ ਸਮਾਜਿਕ ਚਿੰਤਨ ਕਰ ਸਕਦੇ ਨੇ, ਧਾਰਮਿਕ ਚਿੰਤਨ ਕਰ ਸਕਦੇ ਨੇ, ਇਕੱਠੇ ਹੋ ਕੇ ਗੱਲਬਾਤ ਕਰ ਸਕਦੇ ਨੇ। ਦੂਸਰੇ ਪਾਸੇ ਸਾਡਾ ਆਪਣਾ ਹੀ ਭਾਈਚਾਰੇ ਦੇ ਵਿੱਚ ਵਾਲਮੀਕ ਭਾਈਚਾਰੇ ਦਾ ਜੋ ਵਧੀਆ ਜਿਹੜਾ ਇੱਕ ਅੰਮ੍ਰਿਤਸਰ ਦੇ ਵਿੱਚ ਸਥਾਨ ਬਣਾਇਆ ਗਿਆ ਭਗਵਾਨ ਵਾਲਮੀਕ ਜੀ ਦਾ, ਜਿਹਦੇ ਵਾਸਤੇ ਸਾਨੂੰ ਬੜੀ ਖੁਸ਼ੀ ਹੈ ਤੇ ਅਸੀਂ ਫਖਰ ਨਾਲ ਕਹਿੰਦੇ ਹਾਂ ਕਿ ਇਹ ਸਾਡਾ ਸਥਾਨ ਹੈ। ਉੱਥੇ ਸਾਡੇ ਰਹਿਬਰ ਨੇ, ਸਾਡੇ ਆਈਕਨ ਨੇ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਜੀ। ਉਹਨਾਂ ਦੇ ਵਾਸਤੇ ਅਸੀਂ ਇਹ ਮੰਗ ਕਰਦੇ ਕਿ ਬਹੁਤ ਵੱਡਾ ਭਾਈਚਾਰਾ ਹੈ, ਸਿੱਖਇਜ਼ਮ ਦੇ ਵਿੱਚ ਇਹਨਾਂ ਦੀ ਪ੍ਰਤਿਸ਼ਠਾ ਹੈ, ਬਹੁਤ ਸਾਰੀਆਂ ਕੁਰਬਾਨੀਆਂ ਨੇ ਸਿੱਖਇਜ਼ਮ ਦੇ ਵਿੱਚ, ਪਰ ਇਹਨਾਂ ਦਾ ਆਪਣਾ ਐਸਾ ਕੋਈ ਸਥਾਨ ਨਹੀਂ ਹੈ ਜਿੱਥੇ ਇਹ ਭਾਈਚਾਰਾ ਬੈਠ ਕੇ, 10 ਬਾਈ 10 ਦੀ ਕੋਈ ਛਪਰੀ ਵੀ ਨਹੀਂ ਹੈ ਜਿੱਥੇ ਬੈਠ ਕੇ ਆਪਣੀ ਗੱਲਬਾਤ ਸਮਾਜਿਕ, ਧਾਰਮਿਕ ਜਾਂ ਹੋਰ ਤਰ੍ਹਾਂ ਦੇ ਸਮਾਗਮ ਕਰ ਸਕੇ। ਇਸ ਲਈ ਸਾਡੀ ਇਹ ਬੇਨਤੀ ਵੀ ਹੈ ਸਰਕਾਰ ਅੱਗੇ ਤੇ ਸਾਡਾ ਆਉਣ ਵਾਲੀਆਂ ਜਿਹੜੀਆਂ ਪਾਰਟੀਆਂ ਨੇ, ਪੋਲੀਟੀਕਲ ਪਾਰਟੀਆਂ ਨੇ, ਉਹਨਾਂ ਨੂੰ ਕਹਿਣਾ ਬਣਦਾ ਕਿ ਜਿਵੇਂ ਬਾਕੀ ਭਾਈਚਾਰਿਆਂ ਦੇ, ਵੱਖ-ਵੱਖ ਭਾਈਚਾਰਿਆਂ ਦੇ ਆਪਣੇ ਸੰਸਥਾਨ ਬਣਾ ਕੇ ਦਿੱਤੇ ਹਨ ਸਰਕਾਰਾਂ ਨੇ, ਉੱਥੇ ਪੈਸੇ ਲਾਏ ਹਨ, ਮਜ਼੍ਹਬੀ ਸਿੱਖ ਭਾਈਚਾਰੇ ਵਾਸਤੇ ਵੀ ਬਾਬਾ ਜੀਵਨ ਸਿੰਘ ਦੀ ਯਾਦ ਨੂੰ ਸਮਰਪਿਤ ਘੱਟੋ ਘੱਟ 500 ਏਕੜ ਦਾ ਮਲਟੀ ਜਿਹੜਾ ਪਰਪਜ਼ ਜਿਹੜਾ ਐਸਾ ਕੰਪਲੈਕਸ ਉਸਾਰਿਆ ਜਾਵੇ, ਜਿਹਦੇ ਵਿੱਚ ਮੈਡੀਕਲ ਕਾਲਜ ਹੋਣ, ਜਿਹਦੇ ਵਿੱਚ ਇੰਜੀਨੀਅਰਿੰਗ ਕਾਲਜ ਹੋਵੇ, ਜਿਹ 'ਚ ਪ੍ਰੋਫੈਸ਼ਨਲ ਕੋਰਸ ਚੱਲਣ। ਈਵਨ ਜਿਹੜੇ ਬੱਚੇ ਜਿਹੜੇ ਬਾਹਰ ਜਾਣਾ ਚਾਹੁੰਦੇ ਨੇ, ਉਹਨਾਂ ਨੂੰ ਇੱਥੋਂ ਹੀ ਬਾਹਰ ਜਾਣ ਦਾ ਵੀ ਉਹ ਮੌਕਾ ਮਿਲੇ, ਤਾਂ ਕਿ ਸਾਡਾ ਜਿਹੜਾ ਸਮਾਜ ਉਹ ਆਪਣੇ ਸਥਾਨ 'ਤੇ ਕਿਸੇ 'ਤੇ ਬੈਠ ਕੇ ਆਪਣੇ ਭਾਈਚਾਰੇ ਦੀ ਗੱਲ ਕਰ ਸਕੇ। ਸੋ ਇਸ ਲਈ ਮੇਰੀ ਆਪ ਸਭ ਨੂੰ ਬੇਨਤੀ ਹੈ ਕਿ ਜਿਵੇਂ ਅਸੀਂ ਅੰਮ੍ਰਿਤਸਰ ਦੇ ਵਿੱਚ ਸ਼ੁਰੂ ਕੀਤਾ ਹੈ, ਇਸੇ ਤਰ੍ਹਾਂ ਪੰਜਾਬ ਦੇ ਹਰ ਪਿੰਡ ਵਿੱਚ, ਹਰ ਘਰ ਵਿੱਚ, ਮੁਹੱਲੇ ਵਿੱਚ, ਸ਼ਹਿਰ ਵਿੱਚ ਇਸ ਤਰ੍ਹਾਂ ਦੀਆਂ ਮੀਟਿੰਗਸ ਜਿਹੜੀਆਂ ਕਰਕੇ ਨੇ ਅਸੀਂ ਜਿਹੜੀ ਗਰੁੱਪ ਦੇ ਵਿੱਚ ਇੱਕ ਮੈਸੇਜ ਵੀ ਲਿਖ ਕੇ ਪਾਇਆ, ਚਾਰ ਮੰਗਾਂ ਦੇ ਨਾਲ ਸੰਬੰਧਿਤ ਹੈ, ਤੇ ਉਹਨਾਂ ਮੰਗਾਂ ਦੇ ਸੰਬੰਧਿਤ ਵਿੱਚ ਆਪਣੀਆਂ ਗੱਲਾਂ ਨੂੰ ਹਾਈਲਾਈਟ ਕਰਨ ਵਾਸਤੇ ਪੂਰੀ ਦੁਨੀਆ ਦੇ ਵਿੱਚ ਡੇਲੀ ਜਿਹੜੀਆਂ ਮੀਟਿੰਗਸ ਜਿਹੜੀਆਂ ਕੀਤੀਆਂ ਜਾਣ, ਤਾਂ ਕਿ ਜਿਹੜਾ ਸਾਡੀਆਂ ਮੰਗਾਂ ਨੇ ਉਹ ਜਿਹੜੀਆਂ ਸਰਕਾਰਾਂ ਵੱਲੋਂ ਜਿਹੜਾ ਉਹ ਨੋਟਿਸ ਹੋਣ, ਪੋਲੀਟੀਕਲ ਪਾਰਟੀਆਂ ਵੱਲੋਂ ਨੋਟਿਸ ਹੋਣ, ਤਾਂ ਕਿ ਸਾਡੇ ਭਾਈਚਾਰੇ ਦਾ ਵੀ ਕੁਛ ਬਣ ਸਕੇ। ਇਹ ਮੇਰੀ ਆਪ ਸਭ ਨੂੰ ਬੇਨਤੀ ਹੈ। ਇਸ ਲਈ ਮੈਂ ਗੱਲ ਕਰਨੀ ਇਹਨਾਂ ਦਿਨਾਂ 'ਚ ਜ਼ਰੂਰੀ ਸਮਝੀ ਕਿ ਇਹਨਾਂ ਦਿਨਾਂ ਦੌਰਾਨ ਤੁਹਾਡੇ ਕੋਲ ਸਾਰਿਆਂ ਨੇ ਆਉਣਾ ਹੈ, ਹਰ ਕਿਸੇ ਨੇ ਤੁਹਾਨੂੰ ਕੋਈ ਨਾ ਕੋਈ ਲੋਲੀਪੌਪ ਦੇ ਕੇ ਚਲੇ ਜਾਣਾ, ਪਰ ਸਾਡੀ ਜਿਹੜੇ ਸਮੂਹਕ ਭਾਈਚਾਰਕ ਦੇ ਜਿਹੜੇ ਮੁੱਦੇ ਨੇ ਉਹਨਾਂ ਨੂੰ ਕਿਸੇ ਨੇ ਐਡਰੈਸ ਨਹੀਂ ਕਰਨਾ। ਜੇ ਐਡਰੈਸ ਕਰਨਾ ਹੈ ਤੇ ਕਰਵਾਉਣਾ ਹੈ, ਉਹ ਤੁਸੀਂ ਆਪ ਹੀ ਕਰ ਸਕਦੇ ਜੇ, ਆਪ ਹੀ ਕਰਵਾ ਸਕਦੇ ਜੇ। ਸੋ ਇਸੇ ਤੇ ਇਹਨਾਂ ਗੱਲਾਂ ਤੇ ਫੋਕਸ ਕਰਨ ਤੇ ਕਰਵਾਉਣ ਲਈ ਮੇਰੀ ਆਪ ਸਭ ਨੂੰ ਬੇਨਤੀ ਕਿ ਅਸੀਂ ਇਸੇ ਤਰ੍ਹਾਂ ਆਪਣੇ ਘਰ ਵਿੱਚ, ਆਪਣੇ ਮੁਹੱਲੇ ਵਿੱਚ, ਆਪਣੇ ਪਿੰਡ ਵਿੱਚ, ਆਪਣੇ ਸ਼ਹਿਰ ਵਿੱਚ ਜਿਹੜੀਆਂ ਮੀਟਿੰਗਾਂ ਕਰਕੇ ਉਹਨੂੰ ਸੋਸ਼ਲ ਮੀਡੀਆ 'ਤੇ ਪਾਈਏ, ਫੋਟੋਆਂ ਖਿੱਚ ਕੇ ਪਾਈਏ, ਤੇ ਅਸੀਂ ਸਾਰੇ ਲੋਕ ਜਿਹੜੇ ਇਹ ਆਪਣਾ ਮੁੱਢਲਾ ਇਹਨੂੰ ਫਰਜ਼ ਸਮਝੀਏ। ਸੋ ਇੰਨੀਆਂ ਗੱਲਾਂ ਕਰਦਾ ਹੋਇਆ ਮੈਂ ਇਹਨੂੰ ਇਹ ਆਸ ਕਰਦਾ ਹੋਇਆ ਕਿ ਆਪ ਸਭ ਇਸ ਗੱਲ 'ਤੇ ਫੋਕਸ ਕਰੋਗੇ। ਜੈ ਭੀਮ, ਜੈ ਭਾਰਤ, ਜੈ ਬਾਲਮੀਕੀ, ਹਰ ਹਰ ਬਾਲਮੀਕੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।